ਮਹਾਰਾਜ ਤੁਰੇ ਜਾਂਦੇ ਆ, ਪਿੱਛੇ ਪਿੱਛੇ ਚੋਲਾ ਪਕੜ ਲਿਓ ਸੋ। ਗੁਰੂ ਸਾਹਿਬ ਰੁਕ ਗਏ। ਕਹਿੰਦੇ, "ਦੱਸ ਮਰਦਾਨਿਆ।" ਕਹਿੰਦਾ, "ਬਾਬਾ, ਅੱਜ ਪਤਾ ਲੱਗਾ ਤੇਰੇ ਮੇਰੇ ਵਿੱਚ ਕਾਈ ਅੰਤਰ ਨਹੀਂ।" ਸਮਝ ਗਏ ਜੇ? ਤੇਰੇ ਮੇਰੇ 'ਚ ਕੋਈ ਫਰਕ ਨਹੀਂ। ਸਤਿਗੁਰੂ ਕਹਿੰਦੇ ਆ, ਮੈਂ ਤਾਂ ਫਰਕ ਕਦੀ ਜਾਤਾ ਨਾ, ਕਦੀ ਫਰਕ ਨਹੀਂ ਜਾਤਾ। ਕਹਿੰਦਾ, "ਬਾਬਾ, ਤੇਰੇ ਮੇਰੇ 'ਚ ਕਾਈ ਅੰਤਰ ਨਹੀਂ।" ਕਿਉਂ? ਕਹਿੰਦਾ, "ਤੂੰ ਖੁਦਾਏ ਦਾ ਡੂਮ ਤੇ ਮੈਂ ਤੇਰਾ ਡੂਮ। ਤੂੰ ਰੱਬ ਦੀਆਂ ਸਿਫਤਾਂ ਕਰਨਾ, ਮੈਂ ਤੇਰੀਆਂ, ਤੇਰੇ ਨਾਲ ਮਿਲ ਕੇ ਸਿਫਤਾਂ ਕਰਨਾ।" ਮਹਾਰਾਜ ਹੱਸ ਪਏ। ਅਗਲੇ ਤਿੰਨ ਸ਼ਬਦ ਕਹੇ, ਕਹਿੰਦਾ, "ਬਾਬਾ, ਅੱਜ ਮੈਂ ਇੱਕ ਹੋਰ ਚੀਜ਼ ਮਹਿਸੂਸ ਕੀਤੀ, ਮੇਰੀ ਸੁਰਤ ਨੂੰ ਸਮਝ ਪਈ, ਤੈਂ ਖੁਦਾਏ ਪਾਇਆ ਹੈ, ਤੈਂ ਖੁਦਾਏ ਦੇਖਿਆ ਹੈ।" ਆਹ ਦੇਖੋ ਉਸ ਗੁਰਮੁਖ ਰਬਾਬੀ ਦੇ ਸੁਰਤ ਨੂੰ। ਤੈਂ ਖੁਦਾਏ ਪਾਇਆ ਹੈ, ਤੈਂ ਖੁਦਾਏ ਦੇਖਿਆ ਹੈ, ਤੇਰਾ ਕਹਿਆ ਹੋਇਆ ਖੁਦਾਏ ਮੰਨਦਾ ਹੈ। ਜੋ ਤੂੰ ਕਹੇਗਾ ਰੱਬ ਨਹੀਂ ਮੋੜਦਾ, ਤੇਰਾ ਕਿਹਾ ਖੁਦਾਏ ਮੰਨਦਾ ਹੈ। ਤੇ ਫਿਰ ਚਰਨ ਪਕੜ ਕੇ ਕਹਿੰਦਾ ਹੈ, ਬਾਬਾ, ਅਸਾਂ ਨੂੰ ਵਿਛੋੜੀਂ ਨਾਹੀਂ ਆਪਣੇ ਨਾਲੋਂ, ਨਾ ਇੱਥੇ ਤੇ ਨਾ ਉੱਥੇ। ਸਾਨੂੰ ਨਾ ਵਿਛੋੜੀਂ ਆਪਣੇ ਨਾਲ, ਨਾ ਇੱਥੇ ਤੇ ਨਾ ਉੱਥੇ। ਮਹਾਰਾਜ ਅੱਗੇ ਸ਼ਬਦ ਵਰਤਦੇ ਆ, ਮਰਦਾਨਿਆ, ਜਿੱਥੇ ਮੇਰਾ ਵਾਸਾ ਉੱਥੇ ਤੇਰਾ ਵਾਸਾ। ਮੈਂ ਇੱਕ ਬੇਨਤੀ ਕਰਾਂਗਾ, ਆਹ ਹੈ ਭਲਾ ਰਬਾਬ ਵਜਾਏਂਦਾ ਮਜਲਿਸ, ਮਰਦਾਨਾ ਮਿਰਾਸੀ। ਸੁਣਿਓ ਬੇਨਤੀ। ਚਲੋ ਮੈਂ ਬਿਲਕੁਲ ਬਰੀਫ ਚੱਲ ਰਿਹਾ, ਕਿਉਂਕਿ ਮੇਰੀ ਇੱਛਾ ਮੈਂ ਇਸ ਟੂਰ 'ਚ ਜਿੰਨੇ ਕੁ ਦਿਨ ਸੈਕਰਾਮੈਂਟੋ ਆ, ਇਹਨਾਂ ਸਿੱਖਾਂ ਦੀ ਜੀਵਨ ਬਾਰੇ ਜਿੰਨੀ ਕੁ ਸਮਝ ਪਏ ਬੇਨਤੀ ਕਰ ਜਾਂ। ਮਹਾਰਾਜ ਬਗਦਾਦ ਜਾਂਦੇ ਆ। ਆਪ ਸਭ ਨੂੰ ਪਤਾ ਹੈ, ਇੱਕ ਪੌੜੀ ਵਿੱਚ ਜ਼ਿਕਰ ਵੀ ਹੈ, ਫਿਰ ਬਾਬਾ ਗਿਆ ਬਗਦਾਦ ਨੂੰ। ਮੈਂ ਇੱਕ ਵਾਰੀ ਇਹਦੀ ਕਥਾ ਕੀਤੀ ਇੱਥੇ, ਮੈਨੂੰ ਯਾਦ ਹੈ, ਪਰ ਥੋੜ੍ਹਾ ਜਿਹਾ ਆਪ ਤਵੱਜੋ ਦਿਆ ਜੇ। ਬਗਦਾਦ ਲਫ਼ਜ਼, ਇਹਦੇ ਲਫ਼ਜ਼ੀ ਅਰਥ ਨੇ ਇਨਸਾਈਕਲੋਪੀਡੀਆ ਆਫ ਇਸਲਾਮ ਮੁਤਾਬਕ ਰੱਬ ਦਾ ਦਿੱਤਾ ਹੋਇਆ ਤੋਹਫਾ। ਬਗਦਾਦ ਦਾ ਅਰਥ ਹੈ ਰੱਬ ਦਾ ਤੋਹਫਾ। ਗੁਰੂ ਸਾਹਿਬ ਜਾਂਦੇ ਆ ਉੱਥੇ। ਭਾਈ ਸਾਹਿਬ ਨੇ ਇਸ ਪੌੜੀ ਦੀ ਜਿਹੜੀ ਵਿਆਖਿਆ ਜਿੰਨੀ ਸਪਿਰਚੁਅਲ ਕੀਤੀ ਹੈ, ਓਨੀ ਵਿਆਖਿਆ ਆਪਾਂ ਨਹੀਂ ਕਰਦੇ। ਆਪਾਂ ਸਿਰਫ ਇਹ ਕਹਿੰਦੇ ਹਾਂ, ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਥਾਨਾ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਸਿਰਫ ਅਸੀਂ ਇੱਥੋਂ ਤੱਕ ਸ਼ਬਦ ਵਰਤਨੇ ਆ ਕਿ ਬਾਬਾ ਜੀ ਬਗਦਾਦ ਗਏ, ਬਾਹਰ ਬੈਠ ਗਏ। ਅੱਗੇ ਤੁਕਾਂ ਇੰਨੀਆਂ ਰੂਹਾਨੀ ਨੇ, ਉਹ ਸਾਖੀਕਾਰ ਉਹਨੂੰ ਪੱਥਰ ਨਾਲ ਅਰਥ ਕਰਦੇ ਆ। ਇਸ ਇੱਕ ਇੱਕ ਤੁਕ ਨੂੰ ਆਪ ਜੀ ਸੁਣਿਓ। ਫਿਰ ਬਾਬਾ ਗਿਆ।